ਹੁਣ ਡੀਏ ਦੇ ਪਰਚੇ 'ਚ ਉਹਨਾਂ ਨੇ ਮੁੱਖ ਤੌਰ ਤੇ ਤਿੰਨ ਧਾਰਾਵਾਂ ਲਾਈਆਂ ਨੇ, ਉਹਨਾਂ ਦੀ ਤੁਹਾਨੂੰ ਮੈਂ ਵਿਆਖਿਆ ਦੱਸ ਦਿੰਦਾ। ਪਹਿਲੀ ਤਾਂ ਕਹਿੰਦੇ ਆ ਜੀ ਕ੍ਰਿਮੀਨਲ ਕਨਸਪੀਰੇਸੀ, ਸ਼ੜਯੰਤਰ। ਕਾਹਦੇ ਲਈ? ਟੂ ਕਮਿਟ ਐਨ ਅਫੈਂਸ, ਕਿ ਕੋਈ ਗੁਨਾਹ ਕਰਨ ਵਾਸਤੇ ਕਨਸਪੀਰੇਸੀ, ਸ਼ੜਯੰਤਰ ਰਚਨਾ। ਦੂਜੀ ਧਾਰਾ ਸੀਗੀ ਕੋਈ ਵੀ ਪਬਲਿਕ ਸਰਵੈਂਟ ਮਿਸਕੰਡਕਟ ਕਰਕੇ, ਬਦਚਲਣੀ ਕਰਕੇ, ਇਨਡਿਸਪਲਿਨ ਕਰਕੇ, ਤਾਂ ਕਿ ਉਹ ਆਪਣੇ ਆਪ ਨੂੰ ਅਮੀਰ ਕਰ ਸਕੇ, ਐਨਰਿਚ ਕਰ ਸਕੇ ਇਲਿਸਿਟਲੀ, ਇਲੀਗਲੀ, ਉਸ ਦੇ ਲਈ 4 ਸਾਲ ਤੋਂ ਲੈ ਕੇ 5 ਸਾਲ ਮੈਕਸਿਮਮ ਤੱਕ ਉਹਨੂੰ ਕੈਦ ਹੋ ਸਕਦੀ ਹੈ। ਇਹ ਤਾਂ ਮੋਟੀਆਂ-ਮੋਟੀਆਂ ਗੱਲਾਂ ਸੀ ਤੇ ਕ੍ਰਿਮੀਨਲ ਕਨਸਪੀਰੇਸੀ ਤੁਹਾਨੂੰ ਮੈਂ ਦੱਸਤੀ, to commit an offence, public servants misconduct, ਜਿਹਨੂੰ 4 ਸਾਲ ਤੋਂ 10 ਸਾਲ ਤੱਕ ਕੈਦ ਹੋ ਸਕਦੀ ਆ। ਚੌਥਾ ਜੀ ਪਬਲਿਕ ਸਰਵੈਂਟ ਇੰਟੈਂਸ਼ਨਲੀ, ਮਤਲਬ ਕਿ ਧਾਰ ਕੇ, ਮਨ ਦੇ ਵਿੱਚ ਪੂਰੀ ਵਿਉਂਤ ਬਣਾ ਕੇ ਆਪਣੇ ਆਪ ਨੂੰ।